Punjabi Pulse ਦੇਖਣ ਵਾਲੇ ਸਾਰੇ ਦੋਸਤਾਂ ਨੂੰ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤੁਹਾਨੂੰ ਵਿਸਾਖੀ ਦੀਆਂ ਅਤੇ ਖਾਲਸਾ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ। ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਹੈ ਜੀ ਪੰਜਾਬੀ ਫਿਲਮ ਅਕਾਲ ਦੀ ਜਿਹੜੀ ਬੇਲੋੜੀ ਆਲੋਚਨਾ ਹੋ ਰਹੀ ਹੈ, ਮੈਂ ਸਮਝਦਾ ਕਿ ਉਸ ਤੋਂ ਆਪਾਂ ਨੂੰ ਥੋੜ੍ਹਾ ਜਿਹਾ ਗੁਰੇਜ਼ ਜ਼ਰੂਰ ਕਰਨਾ ਚਾਹੀਦਾ। ਕੱਲ੍ਹ ਫਿਲਮ ਦੇਖਣ ਦਾ ਮੌਕਾ ਮਿਲਿਆ ਤੇ ਫਿਲਮ ਦੇਖ ਕੇ ਕਾਫੀ ਵਧੀਆ ਲੱਗਿਆ। ਤੇ ਹਰੇਕ ਚੀਜ਼ ਨੂੰ ਦੇਖਣ ਦੇ ਦੋ ਨਜ਼ਰੀਏ ਹੁੰਦੇ ਨੇ, ਇੱਕ ਹਾਫ ਗਲਾਸ ਫੁੱਲ ਤੇ ਹਾਫ ਗਲਾਸ ਐਮਪਟੀ। ਤੇ ਮੇਰੀ ਪਰਸਨਲ ਰਾਏ ਇਹ ਹੈ ਕਿ ਆਪਾਂ ਨੂੰ ਇਸ ਫਿਲਮ ਨੂੰ ਹਾਫ ਗਲਾਸ ਫੁੱਲ ਦੇ ਨਜ਼ਰੀਏ ਨਾਲ ਦੇਖਣਾ ਚਾਹੀਦਾ। ਫਿਲਮ ਦੇ ਵਿੱਚ ਸਿੱਖਣ ਨੂੰ, ਖਾਸ ਕਰ ਛੋਟੇ ਬੱਚਿਆਂ ਨੂੰ ਤੇ ਨੌਜਵਾਨਾਂ ਨੂੰ ਸਿੱਖੀ ਵੱਲ ਪ੍ਰੇਰਿਤ ਕਰਨ ਦਾ ਇੱਕ ਚੰਗਾ ਯਤਨ ਹੈ। ਫਿਲਮ ਦੀ ਜਿਹੜੀ ਮੈਨੂੰ ਸਭ ਤੋਂ ਵਧੀਆ ਗੱਲ ਲੱਗੀ, ਫਿਲਮ ਦੇ ਵਿੱਚ ਏਕਮ ਗਰੇਵਾਲ ਤੇ ਸ਼ਿੰਦਾ ਗਰੇਵਾਲ, ਜੋ ਕਿ ਗਿੱਪੀ ਗਰੇਵਾਲ ਸਾਹਿਬ ਦੇ ਭੁਝੰਗੀ ਨੇ, ਸੁਪੁੱਤਰ ਨੇ, ਉਹਨਾਂ ਦੀ ਕੀਤੀ ਹੋਈ ਮਿਹਨਤ ਸਾਫ਼ ਝਲਕਦੀ ਹੈ। ਦੋਨਾਂ ਦੀ ਸਕਰੀਨ ਪ੍ਰੈਜ਼ੈਂਸ ਕਮਾਲ ਦੀ ਆ ਤੇ ਸ਼ਸਤਰ ਵਿੱਦਿਆ ਦੇ ਵਿੱਚ ਉਹਨਾਂ ਨੇ ਇਸ ਫਿਲਮ ਤੋਂ ਪਹਿਲਾਂ ਕਿੰਨੀ ਕੁ ਮਿਹਨਤ ਕੀਤੀ ਆ, ਇਸ ਚੀਜ਼ ਦਾ ਵੀ ਅੰਦਾਜ਼ਾ ਫਿਲਮ ਦੇ ਵਿੱਚ ਉਹਨਾਂ ਦੀ ਜਿਹੜਾ ਰੋਲ ਹੈ ਉਹਨੂੰ ਦੇਖ ਕੇ ਲਾਇਆ ਜਾ ਸਕਦਾ ਕਿ ਕਾਫੀ ਮਿਹਨਤ ਕੀਤੀ ਹੈ ਤੇ ਚੰਗੇ ਉਹਨਾਂ ਨੇ ਕਾਫੀ ਵਧੀਆ ਤਰੀਕੇ ਨਾਲ ਆਪਣੇ ਰੋਲ ਨਿਭਾਏ ਨੇ। ਹੁਣ ਜਿਵੇਂ ਹਰ ਵੱਡੀ ਫਿਲਮ ਦੀ ਤਰ੍ਹਾਂ ਇਸ ਫਿਲਮ ਦੇ ਵਿੱਚ ਵੀ ਥੋੜ੍ਹੀਆਂ ਜ਼ਰੂਰ ਖਾਮੀਆਂ ਨੇ, ਪਰ ਇੱਥੇ ਆਪਾਂ ਉਹਨਾਂ ਖਾਮੀਆਂ ਨੂੰ ਨਜ਼ਰਅੰਦਾਜ਼ ਕਰ ਸਕਦੇ ਹਾਂ। ਕੋਈ ਐਡੀ ਜ਼ਿਆਦਾ ਵੱਡੀ ਖਾਮੀ ਜਾਂ ਊਣਤਾਈ ਮੈਨੂੰ ਫਿਲਮ ਦੇ ਵਿੱਚ ਨਹੀਂ ਲੱਗੀ ਕਿ ਜਿਸ ਨੂੰ ਦਾ ਕੋਈ ਵੀ ਇਸ਼ੂ ਬਣਨਾ ਚਾਹੀਦਾ। ਇਸ ਤਰ੍ਹਾਂ ਦੀਆਂ ਫਿਲਮਾਂ ਪੰਜਾਬੀ ਸਿਨੇਮੇ ਲਈ ਇੱਕ ਚੰਗਾ ਸੰਕੇਤ ਹੈ ਤੇ ਆਪਾਂ ਨੂੰ ਇਨਕਰੇਜ ਕਰਨਾ ਚਾਹੀਦਾ, ਨਾਲ ਖੜ੍ਹਨਾ ਚਾਹੀਦਾ ਗਿੱਪੀ ਗਰੇਵਾਲ ਸਾਹਿਬ ਹੋਣਾਂ ਦੇ, ਖਾਸ ਕਰ ਉਦੋਂ ਜਦੋਂ ਇਹ ਜਿਹੜੀ ਫਿਲਮ ਦੀ ਕੋਲੈਬੋਰੇਸ਼ਨ ਬੰਬੇ ਵਾਲਿਆਂ ਨਾਲ, ਕਰਨ ਜੋਹਰ ਹੋਣਾਂ ਦੀ ਧਰਮਾ ਪ੍ਰੋਡਕਸ਼ਨ ਦੇ ਨਾਲ ਆ, ਕਿਉਂਕਿ ਐਡਾ ਵੱਡਾ ਪਲੇਟਫਾਰਮ ਮਿਲਣਾ, ਸਿੱਖੀ ਨੂੰ ਪ੍ਰਚਾਰ ਕਰਨਾ, ਖਾਲਸੇ ਦਾ ਪ੍ਰਚਾਰ ਕਰਨਾ, ਇਹ ਬਹੁਤ ਵੱਡੀ ਗੱਲ ਹੈ। ਤੇ ਜੇ ਕਿਸੇ ਕਾਰਨ ਕਰਕੇ ਇਹ ਫਿਲਮ ਨਹੀਂ ਚੱਲਦੀ ਤਾਂ ਮੈਂ ਸਮਝਦਾ ਕਿ ਬੰਬੇ ਵਾਲਿਆਂ ਦਾ ਆਪਣੇ ਸਿਰ ਇੱਕ ਉਲਾਂਭਾ ਜਾਂ ਗਿੱਪੀ ਗਰੇਵਾਲ ਸਾਹਿਬ ਹੋਣਾਂ ਦੇ ਸਿਰ ਇੱਕ ਉਲਾਂਭਾ ਹੀ ਰਹਿ ਜਾਣਾ ਕਿ ਅਸੀਂ ਤੁਹਾਡੇ ਨਾਲ ਕੋਲੈਬੋਰੇਸ਼ਨ ਕੀਤੀ ਸੀ, ਪਰ ਤੁਹਾਡੇ ਆਪਣੇ ਬੰਦਿਆਂ ਨੇ ਬੇਲੋੜੀ ਆਲੋਚਨਾ ਕਰਕੇ ਜਾਂ ਲੱਤਾਂ ਖਿੱਚ ਕੇ ਫਿਲਮ ਚੱਲਣ ਨਹੀਂ ਦਿੱਤੀ। ਤੇ ਅੱਗੇ ਤੋਂ ਗਿੱਪੀ ਗਰੇਵਾਲ ਹੋਣੀਂ ਵੀ ਮੇਰੇ ਖਿਆਲ ਦੇ ਵਿੱਚ ਫਿਰ ਜਿਹੜਾ ਆਪਣਾ ਰੁੱਖ ਆ ਉਹ ਰੋਮ ਕੌਮ ਕਾਮੇਡੀ ਨੇ ਉਹਨਾਂ ਵੱਲ ਕਰ ਲੈਣਗੇ। ਤੇ ਇਹ ਆਪਾਂ ਨੂੰ ਇਸ ਫਿਲਮ ਨੂੰ ਹੋਰ ਸਪੋਰਟ ਕਰਨੀ ਚਾਹੀਦੀ ਹੈ ਤੇ ਤਾਂ ਜੋ ਅੱਗੇ ਤੋਂ ਵੀ ਜਿਹੜੀਆਂ ਫਿਲਮਾਂ ਨੇ ਅਜਿਹੀਆਂ ਹੀ ਪੰਜਾਬੀ ਸਿਨੇਮੇ ਦੇ ਵਿੱਚ ਆਉਂਦੀਆਂ ਰਹਿਣ। ਤੇ ਬਾਕੀ ਇੱਕ ਹੋਰ ਗੱਲ ਆ ਕਿ ਕਈ ਪਾਸਿਓਂ ਫਿਲਮ ਦੀ ਇਸ ਕਰਕੇ ਆਲੋਚਨਾ ਹੋ ਰਹੀ ਹੈ ਕਿ ਫਿਲਮ ਨੂੰ ਜ਼ਿਆਦਾ ਕਮਰਸ਼ੀਅਲਾਈਜ਼ ਕੀਤਾ ਗਿਆ ਹੈ ਜਾਂ ਇਹ ਪੈਸੇ ਬਣਾਉਣ ਲਈ ਫਿਲਮ ਬਣਾਈ ਗਈ ਹੈ। ਤੇ ਆਫ ਕੋਰਸ ਹੁਣ ਗਿੱਪੀ ਗਰੇਵਾਲ ਹੋਣਾਂ ਦਾ ਜਿਹੜਾ ਫਿਲਮ ਮੇਕਿੰਗ ਹੈ ਉਹ ਇੱਕ ਬਿਜ਼ਨਸ ਆ, ਤੇ ਇਸ ਫਿਲਮ ਦੇ ਵਿੱਚ ਜਿਹੜਾ ਸਾਰਾ ਪਰਿਵਾਰ ਉਹਨਾਂ ਦਾ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੇ ਮਿਹਨਤ ਕੀਤੀ ਆ ਤੇ ਫਿਲਮ ਮੇਕਿੰਗ ਉਹਨਾਂ ਦਾ ਬ੍ਰੈਡ ਐਂਡ ਬਟਰ ਆ, ਰੋਜੀ ਰੋਟੀ ਆ। ਤੇ ਇਸ ਤਰ੍ਹਾਂ ਜੇ ਫਿਲਮ ਤੋਂ ਚਾਰ ਪੈਸੇ ਬਣਾਉਂਦੇ ਵੀ ਨੇ ਤਾਂ ਉਹਦੇ ਵਿੱਚ ਮੇਰੇ ਖਿਆਲ 'ਚ ਕੋਈ ਇਹਦੇ ਵਿੱਚ ਕੋਈ ਕਿਸੇ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਸ਼ਿਕਾਇਤ ਨਹੀਂ ਹੋਣੀ ਚਾਹੀਦੀ। ਤੇ as long as they are making good movies, ਤੇ ਚਾਹੇ 20%, ਮੈਂ ਕਹਾਂ ਵੀ 40% ਆਪਾਂ ਨੂੰ ਫਿਲਮ ਤੋਂ ਸਿੱਖਣ ਨੂੰ ਮਿਲਦਾ ਤਾਂ ਉਹ ਵੱਡੀ ਗੱਲ ਹੈ। ਤੇ ਜਿਵੇਂ ਮੈਂ ਪਹਿਲਾਂ ਕਿਹਾ ਵੀ ਆਪਾਂ ਫਿਲਮ ਨੂੰ ਹਾਫ ਗਲਾਸ ਫੁੱਲ ਦੇ ਨਜ਼ਰੀਏ ਦੇ ਨਾਲ ਦੇਖੀਏ ਤੇ ਫਿਲਮ ਨੂੰ ਕਾਮਯਾਬ ਕਰੀਏ, ਤਾਂ ਜੋ ਅੱਗੇ ਤੋਂ ਵੀ ਬੰਬੇ ਵਾਲੇ ਪ੍ਰੋਡਿਊਸਰ ਨੇ ਜਾਂ ਵੱਡੇ ਪ੍ਰੋਡਕਸ਼ਨ ਹਾਊਸ ਨੇ, ਉਹ ਪੰਜਾਬੀ ਫਿਲਮਾਂ ਦੇ ਵਿੱਚ ਪੈਸਾ ਹੋਰ ਇਨਵੈਸਟ ਕਰ ਸਕਣ ਤੇ ਹੋਰ ਜਿਹੜੀਆਂ ਵਧੀਆ ਫਿਲਮ ਨੇ, ਸਿੱਖੀ ਇਤਿਹਾਸ ਨਾਲ ਸੰਬੰਧਿਤ, ਖਾਲਸੇ ਨਾਲ ਸੰਬੰਧਿਤ ਫਿਲਮਾਂ ਨੇ, ਉਹਨਾਂ ਵਰਗੀਆਂ ਹੋਰ ਫਿਲਮਾਂ ਲੈ ਕੇ ਆਉਂਦੇ ਰਹਿਣ।